ਸਭ ਤੋਂ ਪਹਿਲਾਂ ਸਾਰੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਚਾਹੇ ਦੋਸਤਾਂ ਦਾ ਧੰਨਵਾਦ ਹੈ ਬਹੁਤ ਹੀ ਸੈਂਸਿਟਿਵ ਮੁੱਦਾ ਪਿਛਲੀ ਵਾਰੀ ਤੁਸੀਂ ਚੰਗੀ ਤਰ੍ਹਾਂ ਉਹਨੂੰ ਹਾਈਲਾਈਟ ਕੀਤਾ ਤੇ ਅੱਜ ਉਹਦੀ ਹੋਰ ਡਿਟੇਲਸ ਤੁਹਾਡੇ ਕੋਲ ਲੈ ਕੇ ਆਏ ਆ ਉਹਨੂੰ ਸ਼ੁਰੂ ਕੀਤਾ ਤਾਂ ਬੜਾ ਸਾਨੂੰ ਖਾਸ ਤੌਰ ਤੇ ਕਸਟਮ ਦਾ ਸਾਡੀ ਜਿਹੜੀ ਲਾਈਫ ਲਾਈਨ ਹੈ ਕੋਆਪਰੇਟਿਵਸ ਸਾਰਾ ਸਾਰੇ ਜਿੰਨੇ ਕੋਆਪਰੇਟਿਵਜ਼ ਆ ਰਹੇ ਨੇ ਕੋਈ ਪੁੱਛਣ ਵਾਲਾ ਨਹੀਂ ਸਾਰੇ ਡੁੱਬਦੇ ਜਾ ਰਹੇ ਨੇ ਅਸੀਂ ਤਾਂ ਸਿਰਫ ਮਿਲਕ ਪਲਾਂਟਾਂ ਦੀ ਗੱਲ ਕੀਤੀ ਸੀ ਹੁਣ ਜਦੋਂ 슈ਗਰ ਫੈਡਰਲ ਦੇਖੀ ਤਾਂ ਜਿਹੜੀਆਂ 슈ਗਰ ਮਿਲਾਂ ਨੇ ਉਹ ਵੀ ਜਾ ਰਹੀਆਂ ਨੇ ਸਾਡੇ ਕੋਆਪਰੇਟਿਵ ਬੈਂਕ ਘਾਟੇ 'ਚ ਨੇ ਲੈਂਡ ਮਾਰਗੇਜ ਬੈਂਕ ਘਾਟੇ 'ਚ ਨੇ ਤੇ ਸਾਡੇ ਮਾਰਕਫਿਟ ਵੀ ਘਾਟੇ 'ਚ ਐ ਕੋਈ ਕੋਆਪਰੇਟਿਵ ਉਦਾਰਾ ਨਹੀਂ ਜਿਹੜਾ ਅੱਜ ਪ੍ਰੋਫਿਟ 'ਚ ਹੋਵੇ ਤੋਂ ਅਸੀਂ ਰਜਿਸਟਰ ਕੋਆਪਰੇਟਿਵ ਸਾਇਟੀਆਂ ਨੂੰ ਮਿਲ ਕੇ ਕਿਹਾ ਸੀ ਵੀ ਤੁਸੀਂ ਕੋਆਪਰੇਟਿਵ ਮੂਵਮੈਂਟ ਦੇ ਕਸਟੋਡੀਅਨ ਹੋ ਤੁਸੀਂ ਤੁਹਾਡਾ ਕੰਮ ਸਿਰਫ ਸੁਸਾਇਟੀਆਂ ਨੂੰ ਰਜਿਸਟਰ ਕਰਨਾ ਨਹੀਂ ਹੁੰਦਾ ਤੁਹਾਡਾ ਕੰਮ ਇਹ ਵੀ ਹੁੰਦਾ ਹੈ ਵੀ ਉਹ ਠੀਕ ਤਰ੍ਹਾਂ ਕੰਮ ਚੱਲਦਾ ਹੈ ਜੇ ਕੋਈ ਗਲਤ ਕਰਦਾ ਹੈ ਉਹਨਾਂ ਨੂੰ ਸਜ਼ਾਵਾ ਦਿਓ ਇਨਕੁਆਰੀਆਂ ਕਰੋ ਉਹਨਾਂ ਨੂੰ ਜਦੋਂ ਅਸੀਂ ਪੁੱਛਿਆ ਵੀ ਤੁਹਾਨੂੰ ਪਤਾ ਤੁਹਾਡੇ ਕੋਆਪਰੇਟਿਵ ਅਦਾਰਿਆਂ ਦਾ ਕੀ ਹਾਲ ਹੈ ਸਾਨੂੰ ਬਹੁਤ ਅਫਸੋਸ ਹੋਇਆ ਰਜਿਸਟਰਾਰ ਸਾਹਿਬ ਨੂੰ ਜਾਂ ਤਾਂ ਝੂਠ ਬੋਲਦੇ ਸੀ ਉਹ ਕਹਿੰਦੇ ਸੀ ਮੈਨੂੰ ਨਹੀਂ ਪਤਾ ਨਾਲ ਹੀ ਉਹਨਾਂ ਦੀ ਪੂਰੀ ਟੀਮ ਸੀ ਸਾਰੇ ਐਡੀਸ਼ਨਲ ਰਜਿਸਟਰਰ ਬੈਠੇ ਸੀ ਸੀ 2 ਘੰਟੇ ਬੈਠ ਕੇ ਇੱਕ ਇੱਕ ইস্যੂ ਤੇ ਚਰਚਾ ਕੀਤੀ ਉਹ ਇਸ ਤਰ੍ਹਾਂ ਪੋਸ ਕਰ ਰਹੇ ਸੀ ਜਿਵੇਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਜਦ ਤੁਸੀਂ ਹਾਲੇ ਹੋ ਗਿਆ ਵੀ ਜੇ ਇੱਕ ਘਪਲਾ ਕਿਤੇ ਕੋਈ ਕਰਦਾ ਹੈ ਤੁਸੀਂ ਉਹਨੂੰ ਹੋਰ ਉਹ ਤੋਂ ਅਗਲੇ ਅਦਾਰੇ ਦੇ ਵਿੱਚ ਲਾ ਦਿੰਦੇ ਹੋ ਜਾ ਕੇ ਉੱਥੇ ਹੋਰ ਵੜਦੇ ਇਹ ਇਨੂੰ ਕੌਣ ਚੈੱਕ ਕਰੂ ਜੇ ਕੋਆਪਰੇਟਿਵ ਮਰ ਗਈ ਲਾਈਫਲਾਈਨ ਹੈ ਕਿਸਾਨੀ ਦੀ ਤਾਂ ਇਹਦਾ ਬਹੁਤ ਵੱਡਾ ਨੁਕਸਾਨ ਹੋਏਗਾ ਜਦੋਂ ਮੈਂ ਮੈਂ ਤਾਂ ਤੁਸਾਨੂੰ ਪਤਾ ਸਾਰਿਆਂ ਨੂੰ ਸਪਿੰਨ ਫੈਡ ਫੀਡ ਕੋ ਹਾਊਸ ਫੈਡ ਸਭ ਸਭ ਦਾ ਭੋਗ ਪੈ ਗਿਆ ਤੇ ਮੈਂ ਜਿੰਤਾ ਜ਼ਿਕਰ ਕੀਤਾ ਪਹਿਲਾਂ ਬਾਕੀ ਦੀਆਂ ਦੀ ਤਿਆਰੀ ਹੈ ਹਾਂ ਨੇ ਇਹ ਹੈ ਵੀ ਸਾਡੇ ਜੇ ਮਿਲਕ ਪਲਾਂਟਾਂ ਦਾ ਮੈਂ ਡਿਟੇਲ ਜ਼ਿਕਰ ਕੀਤੀ ਆ ਗੁਰਦਾਸਪੁਰ 65 ਕਰੋੜ ਘਾਟੇ 'ਚ ਐ ਬਠਿੰਡਾ 15.5 ਕਰੋੜ ਜਲੰਧਰ 2.5 ਕਰੋੜ ਹੁਸ਼ਿਆਰਪੁਰ 7 ਕਰੋੜ ਸੰਗਰੂਰ 49 ਕਰੋੜ ਫਾਜ਼ਿਲਕਾ 11 ਕਰੋੜ ਫਰੀਦਕੋਟ 10 ਕਰੋੜ ਪਟਿਆਲਾ 9.5 ਕਰੋੜ ਬਸੀ ਪਟਾਣਾ 25 ਕਰੋੜ ਇਹ ਮਿਲਕ ਪਲਾਂਟ ਘਾਟੇ 'ਚ ਨਹੀਂ ਕਦੋਂ ਉੱਠਣਗੇ ਇਹ ਐਵੇਂ ਨਹੀਂ ਘਾਟੇ 'ਚ ਗਏ ਅਸੀਂ ਇਹਦੇ ਜ਼ਿਕਰ ਕੀਤਾ ਵੀ ਵੱਡੇ ਘਪਲੇ ਹੋਏ ਨੇ ਮਿਲਕ ਫੈਟ ਦਾ ਇਤਿਹਾਸ ਹੀ ਬਣ ਗਿਆ ਵੀ ਜਿੰਨਾ ਜਿਹੜਾ ਅਧਕਾਰੀ ਵੱਡਾ ਜਿੰਨਾ ਵੱਡਾ ਕਪੜਾ ਕਰਦਾ ਉਹਨੂੰ ਉਹ ਤੋਂ ਵੱਡੇ ਪਲਾਂਟ ਵਿੱਚ ਜਿੱਦਾਂ ਮੈਂ ਪਹਿਲਾਂ ਕਿਹਾ ਲਾ ਦਿੱਤਾ ਜਾਂਦਾ ਹੈ ਮੈਂ ਪਿਛਲੀ ਬਾਰੀ ਵੀ ਜ਼ਿਕਰ ਕੀਤਾ ਸੀ ਸਾਡਾ ਕੈਸ਼ ਐਂਡ ਕੈਰੀ ਦਾ ਪ੍ਰੋਗਰਾਮ ਹੈ ਸਾਰਾ ਜਿਲ੍ਹਾ ਮਿਲਕ ਪਲਾਂਟ ਤੋਂ ਕੋਈ ਮਿਲਕ ਪ੍ਰੋਡਕਟਸ ਜਾਂਦੀਆਂ ਨੇ ਦੁੱਧ ਜਾਂਦਾ ਸਪਲਾਈ ਹੁੰਦੀ ਹੈ ਡਿਸਟ੍ਰੀਬਿਊਟਰਸ ਨੂੰ ਉਹ ਐਡਵਾਂਸ ਪੇਮੈਂਟ ਕਰਦੇ ਨੇ ਫਿਰ ਅਗਲੇ ਦਿਨ ਉਹਨਾਂ ਨੂੰ ਮਾਲ ਜਾਂਦਾ ਮਿਲਕ ਰਾਂਡ ਮੁਹਾਲੀ ਦੇ ਵਿੱਚ ਕੀ ਹੋਇਆ ਇੱਥੇ 10 12 ਦਿਨ ਦਾ ਸਪਲਾਈ ਜਿਹੜੀ ਹੈ ਉਹ ਕਹਿੰਦੇ ਚ ਕੰਪਿਊਟਰ ਸਹੈਬ ਕਦਮੋਂ ਗਾਇਬ ਹੋ ਗਿਆ ਉਹ 12 ਕਰੋੜ ਰੁਪਇਆ ਕਿੱਥੇ ਗਿਆ ਜਿਹਦਾ ਮਾਲ ਸਪਲਾਈ ਕੀਤਾ ਸੀ ਉਹਨੂੰ ਲੰਮਕਾ ਦਿੱਤਾ ਕੋਈ ਜਾਂਚ ਨੂੰ ਤੇ ਲੰਮਕਾ ਕੇ ਕਿ ਇਹ ਵੀ ਇੱਕ ਤਕਨੀਕ ਹੋਗੀ ਇੱਥੇ ਕੰਮ ਕਰਨ ਵਾਲਿਆਂ ਦੀ ਵੀ ਇਨਕੁਆਰੀਆਂ ਇੰਨੀਆਂ ਲੰਮਕਾ ਦਿਓ ਕੋਈ ਨਾ ਕੋਈ ਕੋਰਟ ਚ ਚੱਲੇ ਜੇ ਫਿਰ ਕਹਦਾਂਗੇ ਜੀ ਮਾਮਲਾ ਕੋਰਟ ਚ ਹੈ ਫਿਰ ਉਹ 20 ਸਾਲ ਕੋਰਟ ਵਿੱਚੋਂ ਨਿਕਲਦਾ ਨਹੀਂ ਇੱਕ ਨਵਾਂ ਤਰੀਕਾ ਹੋ ਗਿਆ। ਔਰ ਇਸੇ ਤਰ੍ਹਾਂ 83000 ਟਰੇਆਂ ਗਾਇਬ ਹੋਈਆਂ ਮੁਹਾਲੀ ਮਿਰਤਪੁਰਾਂਡ ਤੋਂ। ਉਹਨਾਂ ਦੀ ਕੀਮਤ ਤਾਂ 1 ਕਰੋੜ 68 ਲੱਖ ਰੁਪਈਆ ਲਾਤੀ। ਜਿਹੜੀਆਂ ਟਰੇਆਂ ਗਈਆਂ ਉਹ ਭਰੀਆਂ ਹੋਈਆਂ ਗਈਆਂ ਸੀ ਦੁੱਧ ਦੀਆਂ ਵਾਪਸ ਆਈਆਂ ਨਹੀਂ। ਉਹ ਦੁੱਧ ਦੀ ਕੀਮਤ ਕੋਈ ਗਿਣਦਾ ਹੀ ਨਹੀਂ। 5 ਕਰੋੜ ਦਾ ਦੁੱਧ ਹੈ। ਉਹਦੀ ਕੋਈ ਕੀਮਤ ਨਹੀਂ ਗਿਣਦਾ। 1.5 ਕਰੋੜ ਰੁਪਈਏ ਦਾ ਮਿਲਕ ਪ੍ਰੋਡਕਟਸ ਤੇ ਇਥੇ ਦਿੱਲੀ ਚੰਡੀਗੜ੍ਹ ਮਿਲਕ ਪਲਾਂਟ ਦਾ ਉਹ ਗਾਇਬ ਹੈ ਕੋਈ ਪੁੱਛਣ ਵਾਲਾ ਨਹੀਂ ਇਵੇਂ ਜਿਵੇਂ ਲੁਧਿਆਣੇ ਚ ਇੱਕ 74 ਲੱਖ ਰੁਪਏ ਦਾ ਵਾਈਟ ਮਿਲਕ ਕਰੀਮ ਜਿਹੜੀ ਹੈ ਉਹ ਗਾਇਬ ਹੈ ਇੰਨਾ ਕਹਿ ਕੇ ਸਾਰਤਾ ਬਈ ਜੀ ਇਹ ਗਾਂ ਤੋਂ ਮੁੰਡੇ ਨੂੰ ਸਮਝਾ ਦਾਂਗੇ ਖਿਆਲ ਰੱਖਣਗੇ ਦਰਜ ਕਰਿਆ ਕਰਨਗੇ ਦੋ ਦਿਨ ਦੀ ਰੀਡਿੰਗ ਇਹ ਨਹੀਂ ਦਰਜ ਕੀਤੀ ਤੇ ਉਹਨੂੰ ਮੁਹਾਲੀ ਦੇ ਮਿਲਕ ਪ੍ਰਾਂਡ ਚਲਾਤਾ ਉਥੋਂ ਬਦਲ ਕੇ ਜਨੇ ਬੇਚਿਆ ਤੇ ਲੁਧਿਆਣੇ ਦੇ ਮਿਲਕ ਪ੍ਰਾਂਡ ਦੇ ਜੀਐਮ ਸਾਹਿਬ ਆਪਣਾ ਹੀ ਹੁਕਮ ਜਾਰੀ ਕਰਕੇ ਜਿਹੜਾ ਪਿੰਡਾਂ ਚ ਦੁੱਧ ਕਲੈਕਟ ਹੁੰਦਾ ਜਿਹੜੇ ਬਟੈਰੋਮੀਟਰ ਨਹੀਂ ਉਹਦੇ ਤੇ ਪਿਛਲੀ ਵਾਰੀ ਤੁਹਾਨੂੰ ਦਿਖਾਏ ਸੀ ਉਹ ਕਹਿੰਦੇ ਜੀ ਇੱਕ ਤੋਂ ਡੇਢ ਪੁਆਇੰਟ ਘੱਟ ਹਿਸਾਬ ਚ ਲੈਣਾ ਹੈ ਜੇ 1 ਪੁਆਇੰਟ ਘੱਟ ਹੋ ਜਵੇ ਇਹਦਾ ਮਤਲਬ 38 ਰੁਪਏ ਰੇਟ ਹੈ 3 ਰੁਪਏ 80 ਪੈਸੇ ਪਰ ਲੀਟਰ ਕਿਸਾਨ ਦੇ ਉੱਡ ਗਏ ਲੱਖਾਂ ਲੀਟਰ ਰੋਜ਼ ਦਾ ਦੁੱਧ ਇਕੱਠਾ ਹੁੰਦਾ ਹੈ ਮਿਲਕ ਫਾਰਮ ਮਾੜੀ ਚ ਨਾ ਮਿਲਕ ਫਾਰਮ ਲੁਧਿਆਣੇ ਚ ਉਹ ਸਾਰਾ ਕਿੱਥੇ ਗਿਆ ਉਹ ਉੱਥੇ ਇੱਕ ਕੋਲ ਸਟੋਰ ਬਣ ਰਿਹਾ ਕੋਲ ਸਟੋਰ ਵਾਲੇ ਨੂੰ ਜਿਹੜੇ ਟੈਂਡਰ ਦੀਆਂ ਟਰਮਸ ਐਂਡ ਕੰਡੀਸ਼ਨਸ ਵੀ ਵਾਇਓਲੇਟ ਕਰਦੀਆਂ પાસ ਕਰਤਾ ਵੀ ਨੂੰ 2 ਕਰੋੜ ਰੁਪਇਆ ਐਡਵਾਂਸ ਦੇ ਦੋ ਕੁਛ ਉਹ ਸਾਡੇ ਉੱਤੇ ਸਮਾਨ ਨਹੀਂ ਆਇਆ ਕੁਛ ਹੋਇਆ ਨਹੀਂ 1 ਕਰੋੜ 20 20 ਲੱਖ ਰੁਪਇਆ ਉਹਨੂੰ ਪੇਮੈਂਟ ਵੀ ਕਰਤੀ ਕੋਈ ਕੋਈ ਇਨਕੁਆਰੀ ਨਹੀਂ ਕੋਈ ਪੁੱਛਣ ਵਾਲਾ ਨਹੀਂ ਔਰ ਸਾਰਾ ਕੁਝ ਮਿਲ ਮਿਲਾ ਕੇ ਡਿਸਟ੍ਰੀਬਿਊਟਰ ਨਾਲ ਮੈਂ ਜ਼ਿਕਰ ਕੀਤਾ ਕੱਲੇ ਕੱਲੇ ਮਿਲਕ ਪਲਾਂਟ ਵਿੱਚ ਕਿੰਨੇ ਕਿੰਨੇ ਕੱਪੜੇ ਹੋਏ ਆ ਹੁਸ਼ਿਆਰਪੁਰ ਚ 4 ਕਰੋੜ ਦਾ ਹੈ ਜਲੰਧਰ ਚ 30 ਲੱਖ ਰੁਪਏ ਦੀਆਂ ਜਿਹੜੀਆਂ ਮਿਲਕ ਪ੍ਰੋਡਕਟਸ ਉਹ ਉਹ ਗਾਇਬ ਨੇ ਗੁਰਦਾਸਪੁਰ ਗੁਰਦਾਸਪੁਰ ਚ ਗਾਇਬ ਹੈ ਨਾ ਤੂਲਕ 29 ਲੱਖ ਗੁਰਦਾਸਪੁਰ ਚ ਗਾਇਬ ਹੈ ਇੱਕ ਹੋਰ ਇੰਟਰਸਟਿੰਗ ਗੱਲ ਤੁਸੀਂ ਦੇਖੋ ਸਾਡੇ 5 ਮਿਲਕ ਪਲਾਂਟਾਂ ਦੇ ਵਿੱਚ ਪੰਜੀਰੀ ਪਲਾਂਟ ਲੱਗੇ ਹੋਏ ਸੀ ਉਹ 10 ਸਾਲ ਕੰਮ ਕਰਦੇ ਰਿਹਾ ਉਹਦੀ 20 ਟਨ ਰੋਜ਼ ਦੀ ਕੈਪੈਸਿਟੀ ਸੀ ਪੰਜੀਰੀ ਬਣਾਉਣ ਦੀ ਅਰ ਸਫਲਤਾ ਨਾਲ ਕੰਮ ਕਰਦੇ ਰਿਹਾ ਪ੍ਰੋਫਿਟ ਚ ਜਾਂਦੇ ਸੀ ਔਰ ਅਫ ਸਟਨ ਉਹ પ્લાન્ટ ਬੰਦ ਕਰਤੇ ਮੁਹਾਲੀ ਮਿਲਕ ਪਲਾਂਟ ਵਿੱਚ 2010 ਵਿੱਚ ਮਠਾਈਆਂ ਬਣਨੀਆਂ ਸ਼ੁਰੂ ਹੋਈਆਂ ਡਿਮਾਂਡ ਇੰਨੀ ਸੀ ਸਾਡੇ ਕੋਲ ਸਪਲਾਈ ਨਹੀਂ ਸੀ ਹੁੰਦੀ 8 ਕਰੋੜ ਰੁਪਏ ਦੀ ਮਠਾਈ ਮੁਹਾਲੀ ਮਿਲਕ ਪਲਾਂਟ ਦੀ ਸਾਲ ਦੀ ਜਾਂਦੀ ਸੀ ਜਿਹਦੇ 2.5 ਕਰੋੜ ਰੁਪਇਆ ਪ੍ਰੋਫਿਟ ਹੁੰਦਾ ਸੀ ਬਿਨਾ ਬਜੇ ਹੀ ਉੱਥੇ ਮਿਲਕ ਪਲਾਂਟ ਮਠਾਈ ਬਣਨੋਂ ਸਾਰਾ ਇਨਫਰਾਸਟ੍ਰਕਚਰ ਸਾਰਾ ਬਣ ਗਿਆ ਬੰਦ ਕਰਤੀ ਉਹ 2.5 ਕਰੋੜ ਰੁਪਇਆ ਜਿਹੜਾ ਪ੍ਰੋਫਿਟ ਮਿਲਕ ਪਲਾਂਟ ਨੂੰ ਹੁੰਦਾ ਸੀ ਕੋ ਕਿਸੇ ਅਫਸਰਾਂ ਦੇ ਕਿਸੇ ਲੀਡਰਾਂ ਦੇ ਜੇਬਾਂ ਚਲਾ ਗਿਆ ਪੰਜੀਰੀ ਦਾ ਪੰਜੀਰੀ ਦੇ ਪ੍ਰਾਣ ਸਾਡੇ ਤਾਂ ਬੰਦ ਕਰਤੇ ਹੁਣ ਆਂਗਣ ਵਾਲੀ ਸੈਂਟਰਾਂ ਵਾਸਤੇ ਇਸ ਸਰਕਾਰ ਨੇ 240 ਕਰੋੜ ਰੁਪਏ ਦੀ ਪੰਜੀਰੀ ਆਂਗਣ ਵਾਲੀ ਸੈਂਟਰਾਂ ਨੂੰ ਗਰਭ ਦੀਆਂ ਨੂੰ ਦੇਣ ਵਾਸਤੇ ਮਾਰਕਫੈਡ ਨੂੰ ਆਰਡਰ ਦਿੱਤਾ ਜਿਹਦੇ ਕੋਲ ਕੋਈ ਪੰਜੀਰੀ ਬਣਾਉਣ ਦਾ ਸਿਸਟਮ ਨਹੀਂ ਕੋਈ ਇਨਫਰਾਸਟ੍ਰਕਚਰ ਨਹੀਂ ਮਾਰਕਫੈਡ ਨੇ ਇੱਕ ਪ੍ਰਾਈਵੇਟ ਪਾਰਟੀ ਨੂੰ ਆਰਡਰ ਦਿੱਤਾ 240 ਕਰੋੜ ਦੀ ਜਿਹਦੇ ਚੋਂ 40 ਕਰੋੜ 35 40 ਕਰੋੜ ਰੁਪਈਆ ਪ੍ਰੋਫਿਟ ਹੋਣਾ ਸੀ ਜਿਹੜੇ ਸਾਡੇ ਮਿਲਕ ਪਲਾਂਟਾਂ ਵਿੱਚ ਪੰਜ پنੀਰੀ ਪਲਾਂਟ ਲੱਗੇ ਨੇ ਉਹ ਤਾਂ ਖੜੇ ਨੇ ਮਾਰਕਫੈਡ ਨੂੰ ਆਰਡਰ ਦਿੱਤਾ ਉਹਨੇ ਪ੍ਰਾਈਵੇਟ ਪਾਰਟੀ ਨੂੰ ਦਿੱਤਾ ਔਰ ਇੱਕ ਕਮਾਲ ਦੀ ਗੱਲ ਇਹ ਹੈ ਭਈ ਜਿਹੜੀ ਪ੍ਰਾਈਵੇਟ ਪਾਰਟੀ پنੀਰੀ ਬਣਾਉਂਦੀ ਆ ਉਹ ਬਣਾਉਂਦੀ ਹੈ ਰਿਫਾਈਨਡ ਆਇਲ ਤੋਂ ਸਾਡੇ ਮਿਲਕ ਪ੍ਰੋਡਕਟ ਬਣਦਾ ਸੀ ਦੇਸੀ ਕੀ ਤੋਂ ਔਰ ਦੇਸੀ ਕੀ ਵੀ ਮਿਲਕ ਪ੍ਰੋਡਕਟ ਵੇਰ ਕਾ ਹਿੰਦੁਸਤਾਨ ਚ ਨੰਬਰ 1 ਹੈ ਸਾਡੀ ਅੱਜ ਪ੍ਰੋਬਲਮ ਇਹ ਹੋ ਰਹੀ ਹੈ ਕਿ ਸਾਡੇ ਮਿਲਕ ਫੈਟ ਦੇ ਕੋਲ ਜਿਹੜਾ ਕੀ ਆ ਉਹ ਵੇਚਣ ਦੀ ਪ੍ਰੋਬਲਮ ਹੈ ਜੇ ਪੰਜੀਰੀ ਬਣਦੀ ਹੁੰਦੀ 850 ਟਨ ਕੀ ਦਾ ਲੱਗ ਜਾਣਾ 850 ਟਨ 86 ਟਨ 86 ਟਨ ਕੀ ਉਹਦੇ ਵਿੱਚ ਲੱਗ ਲੈਣਾ ਸੀ ਸਾਡੀ ਕੀ ਦੀ ਪ੍ਰੋਬਲਮ ਹੈ ਕੋਈ ਨਹੀਂ ਸੀ 7000 ਟਨ ਦਾ ਆਰਡਰ ਸੀਗਾ 7000 ਟਨ ਦਾ 7000 ਟਨ ਪੰਜੀਰੀ ਦਾ ਆਰਡਰ ਹੈ ਜਿਹਦੇ ਚੋਂ 800 ਟਨ ਕੀ ਲੱਗਣਾ ਸੀ ਰਿਫਾਈਨਡ ਆਲ ਦੀ ਵਜਾਲੇ ਇੱਕ ਤਾਂ ਉਹਦੀ ਕੁਆਲਿਟੀ ਅੱਛੀ ਹੋਣੀ ਸੀ ਪਰ ਸਰਕਾਰ ਨੇ ਉਹਨੂੰ ਬੰਦ ਕਰਕੇ ਮਾਰਕੀਟ ਨੂੰ ਆਰਡਰ ਦਿੱਤਾ ਮਾਰਕੀਟ ਨੇ ਪ੍ਰਾਈਵੇਟ ਪਾਰਟੀ ਨੂੰ ਆਰਡਰ ਦਿੱਤਾ ਉੱਥੋਂ ਸਪਲਾਈ ਲੱਗ ਗਿਆ ਕੁਆਲਿਟੀ ਦੀ ਜਿਹੜੀ ਪੰਜੀਰੀ ਉਹ ਸਪਲਾਈ ਹੋ ਰਹੀ ਹੈ ਇਸ ਤਰ੍ਹਾਂ ਸਾਰਾ ਪੱਠਾ ਵਿੱਚ ਮੈਂ ਹੋਰ ਜ਼ਿਕਰ ਕਰਾਂ ਅਸੀਂ ਰਜਿਸਟਰਰ ਨੂੰ ਪੁੱਛਿਆ ਵੀ ਸਾਡੇ ਕੋਆਪਰੇਟਿਵ 슈ਗਰ ਮਿੱਲਾਂ ਦੇ ਵਿੱਚ ਵੀ ਕੋ ਜਨਰੇਸ਼ਨ ਪਲਾਂਟ ਲੱਗੇ ਨੇ ਪ੍ਰਾਈਵੇਟ ਦੇ ਵੀ ਲੱਗੇ ਨੇ ਪ੍ਰਾਈਵੇਟ ਦੇ ਕਿਉਂ ਚੱਲਦੇ ਨੇ ਸਾਡੇ ਉਤੋਂ ਵਧੀਆ ਮਸ਼ੀਨਰੀ ਕਿਉਂ ਨਹੀਂ ਚੱਲਦੀ ਹਜ਼ਾਰਾਂ ਨੌਜਵਾਨਾਂ ਨੂੰ ਉਹਦੇ ਨਾਲ ਰੋਜ਼ਗਾਰ ਮਿਲਦਾ ਜੀ ਸਾਡੇ ਜਿਹੜੇ ਕੋਆਪਰੇਟਿਵ 슈ਗਰ ਮਿੱਲਾਂ ਦੇ ਨੇ ਉਹ ਬੰਦ ਪਏ ਨੇ ਕੋ ਜਨਰੇਸ਼ਨ ਪਲਾਂਟ ਪ੍ਰਾਈਵੇਟ ਵਾਲਿਆਂ ਦੇ ਚੱਲਦੇ ਨੇ ਖੇਡ ਇਹ ਚੱਲ ਰਹੀ ਹੈ ਇੱਕ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਤਜਰਬਾ ਹੋ ਰਿਹਾ ਸ਼ਹਾਬਾਦ ਤੇ ਪਾਣੀਪਤ ਦੋ ਚੰਗੀਆਂ 슈ਗਰ ਮਿੱਲਾਂ ਹਰਿਆਣੇ ਦੇ ਵਿੱਚ ਤਜਰਬਾ ਹੋ ਰਿਹਾ ਉਹ ਪ੍ਰਾਈਵੇਟ ਲੀਸ ਤੇ ਦੇ ਰਹੇ ਨੇ ਪੰਜਾਬ ਵਿੱਚ ਵੀ ਉਹਨੂੰ ਦੇਖ ਰਹੇ ਨੇ ਉਹਦੇ ਰਿਜ਼ਲਟਸ ਕੀ ਆਉਂਦੇ ਨੇ ਪੰਜਾਬ ਦੀਆਂ 슈ਗਰ ਮਿੱਲਾਂ ਵੀ ਇਸੇ ਤਰ੍ਹਾਂ ਪ੍ਰਾਈਵੇਟ ਨੂੰ ਲੀਸ ਤੇ ਦੇਣ ਦੀ ਤਿਆਰੀ ਹੋ ਰਹੀ ਹੈ ਮਿਲਕ ਫਾਰਮ ਦਾ ਭੋਗ ਪਾ ਕੇ ਐਨਕਰੇਜ ਕੀਤਾ ਜਾ ਰਿਹਾ ਹੈ ਵੀ ਇਥੇ ਅੰਮ੍ਰਾ ਜੇ ਉਹ ਆਪਣੇ ਪੈਰ 'ਚ ਮਾਰੇ ਉਂਗ ਲੱਗੇ ਬਦਲਿਆ ਪਿਛਲੀ ਵਾਰ ਵੀ ਜ਼ਿਕਰ ਕੀਤਾ ਸੀ ਜਿਹੜੀ ਸਾਡੀ ਸਿਟੀ ਸਪਲਾਈ ਹੈ ਉਹ ਪ੍ਰਭਾਵਿਤ ਹੋਣ ਲੱਗੀ ਅਮਲ ਦਾ ਸਾਡੇ ਪੰਜਾਬ ਦੇ ਦੁੱਧ ਨਾਲ ਗੁਜਰਾਤ ਦੇ ਦੁੱਧ ਦੀ ਕੋਈ ਕੁਆਲਿਟੀ ਮੈਚ ਨਹੀਂ ਕਰਦੀ ਉਹਨੇ ਹੁਣ ਇੱਥੇ ਸੁਸਾਇਟੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਅੱਜ ਉਹ ਸਾਨੂੰ 2 ਰੁਪਏ ਬਾਦ ਦਿੰਦਾ ਜਿੱਦਣ ਯੂਪੀ ਵਾਂਗ ਯੂਪੀ ਸਾਰੇ ਪਲਾਂਟ ਲੈ ਗਿਆ ਉਹ ਜਿੱਦਣ ਪੰਜਾਬ ਦੇ ਵੀ ਸਾਰੇ ਪਲਾਂਟ ਉਹ ਲੈ ਗਿਆ ਫਿਰ ਉਹਦਾ ਕੋਈ ਕੰਪੀਟੀਟਰ ਨਹੀਂ ਹੋਣਾ ਉਹਦਾ ਰਿਕਾਰਡ ਹੈ ਸਾਡੇ ਨਾਲ ਕਿਤੇ ਘਟ ਹਮੇਸ਼ਾ ਰਿਡ ਦਿੰਦਾ ਰਿਹਾ ਔਰ ਬਾਕੀ ਇੱਕ ਇਹ ਵੀ ਇੰਟਰਸਟਿੰਗ ਗੱਲ ਹੈ ਵੀ ਸਾਰੀਆਂ ਜੀ ਡਾਟਾ ਨੇ ਸਰਕਾਰਾਂ ਇਹਨਾਂ ਦਿਨਾਂ ਵਿੱਚ ਜਦੋਂ ਦੁੱਧ ਦੀ ਕਮੀ ਹੁੰਦੀ ਹੈ 4-5 4-5 ਰੁਪਏ ਲੀਟਰ ਕਿਸਾਨਾਂ ਨੂੰ ਦੁੱਧ ਦੀ ਪ੍ਰੋਡਕਸ਼ਨ ਵਧਾਉਣ ਵਾਸਤੇ ਇਨਕਰੇਜ ਕਰਨ ਲਈ ਸਰਕਾਰਾਂ ਆਪਣੇ ਖਜ਼ਾਨੇ ਚੋਂ ਦਿੰਦੀਆਂ ਸਾਡੀ ਸਰਕਾਰ ਨੇ ਕਦੇ ਵੀ ਨਹੀਂ ਦਿੱਤਾ ਕਦੇ ਤੇ ਲਗ ਨਹੀਂ ਦਿੱਤਾ ਔਰ ਹੁਣ ਤੱਕ ਹੁਣ ਜਿਹੜਾ ਗਰਮੀ 'ਚ ਰੇਟ ਵਧਣਾ ਚਾਹੀਦਾ ਹੈ ਦੁੱਧ ਦਾ ਰੇਟ ਹਾਲੇ ਤੱਕ ਨਹੀਂ ਗਰਮੀ ਦਾ ਪੰਜਾਬ ਵਿੱਚ ਹੈ ਹੋਇਆ ਐਸਟਰਨ ਲੱਗਦਾ ਜਿਵੇਂ ਸਾਰਾ ਸਾਰੇ ਜਿਹੜੇ ਕੋਆਪਰੇਟਿਵ ادارے ਨਖਸਮੇ ਹੋ ਗਏ ਅਸੀਂ ਪੁੱਛਿਆ ਰਿਸਟਾਰ ਨੂੰ ਬਈ ਤੁਸੀਂ ਕਿਤੇ ਚਲੇ ਜਾਓ ਸੁਸਾਇਟੀ ਚ ਹੱਤਪਾਲ ਉੱਥੇ ਕਬਲਾ ਬੈਂਕ ਚ ਹੱਤਪਾਲ ਉੱਥੇ ਕਬਲਾ ਤੁਸੀਂ ਮੋਨੀਟਰਿੰਗ ਕੀ ਕਰਦੇ ਹੋ ਤੁਹਾਡਾ ਇੱਥੇ ਕੰਮ ਕੀ ਹੈ ਇੰਨੇ ਆਈਏ ਐਸਬਸਰੇ ਤੇ ਭਰਤੀ ਕੀਤੇ ਨੇ ਜਿਹੜੇ ਕੋਆਪਰੇਟਿਵ ਤੇ ਲੱਗੇ ਔਰ ਸਭ ਤੋਂ ਇੰਟਰਸਟਿੰਗ ਪਹਿਲੂ ਇਹ ਵੀ ਹੈ ਵੀ ਸਾਡਾ ਪੰਜਾਬ ਦਾ ਚੀਫ ਮਿਨਿਸਟਰ ਉਹਦੇ ਕੋਲ ਮਹਿਕਮਾ ਹੈ 27 ਸਾਲ ਚ ਇੱਕ ਵੀ ਮੀਟਿੰਗ ਨਹੀਂ ਇੱਕ ਮੀਟਿੰਗ ਵੀ ਨਹੀਂ ਐਡੇ ਵੱਡੇ ਮਹਿਕਮੇ ਦੀ ਜਿੰਨ 6-7 IAS ਸਭ ਸੱਬ ਚਲਾਉਂਦੇ ਨੇ ਵੀ ਉਹਨਾਂ ਨੂੰ ਪੁੱਛ ਲੋ ਵੀ ਕਿੱਥੇ ਖੜਾ ਕਿਵੇਂ ਚੱਲਦਾ ਉਹ ਅੱਜ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਅਸੀਂ ਉਹਨੂੰ ਕਹੇ ਆ ਰਜਿਸਟਰ ਸਾਹਿਬ ਵੀ ਅਸੀਂ ਇੱਕ ਮਹੀਨਾ ਤੁਹਾਡੀ ਕਾਰਗੁਜ਼ਾਰੀ ਦੇਖਣੀ ਹੈ ਜੇ ਤੁਸੀਂ ਫਿਜ਼ੀਬਲੀ ਲੋਕਾਂ ਨੂੰ ਨਾਂ ਦੱਸਿਆ ਵੀ ਕੋਈ ਕਾਰਵਾਈ ਕੀਤੀ ਹੈ ਅਸੀਂ ਕਹਿੰਦੇ ਜੇ ਬਾਅਦ ਵਿੱਚ ਇਹ ਅੰਦੋਲਨ ਸ਼ੁਰੂ ਕਰਦੇ ਫਿਰ ਨਾ ਕਿ ਉਹ ਕੱਲ ਨੂੰ ਕਹਿ ਕੇ ਆਇਆ ਸਾਰੀ ਉਹਦੀ ਟੀਮ ਸਾਰੇ ਡਾਇਰੈਕਟਰ ਡਾਇਰੈਕਟਰ ਸਾਰੇ ਬੈਠੇ ਸੀ 2 ਘੰਟੇ ਦੀ ਮੀਟਿੰਗ ਦੇ ਬਾਅਦ ਔਰ ਅਫਸੋਸ ਇਹ ਹੋਇਆ ਬਈ ਯਾ ਤਾਂ ਤੂੰ ਬੋਲਦਾ ਸੀ ਜਾਂ ਸੱਚੀ ਮੁੱੱਚੀ ਨੂੰ ਨਹੀਂ ਸੀ ਕੁਝ ਕੱਕ ਪਤਾ ਮੇਰੇ ਇੱਥੇ ਕੀ ਹੋ ਰਿਹਾ ਹਰ ਮਹਿਕਮੇ ਚ ਬੰਦ ਪਿਆ ਸੀ ਇਹ ਬਿਲ ਕਰਦੀ ਹੋ ਲੋਕਾਂ ਨੂੰ ਬਿਲ ਕਰਦੀ ਸਾਡੀ ਇੱਕ ਲੋਕਾਂ ਨੂੰ ਅਪੀਲ ਹੈ ਪੰਜਾਬ ਦੇ ਲੋਕਾਂ ਦੀ ਇਹ ਲਾਈਫ ਲਾਈਨ ਹੈ ਆਪੋ ਆਪਣੇ ਆਧਾਰੇ ਤੇ ਧਿਆਨ ਦੇਣਾ ਸ਼ੁਰੂ ਕਰੋ ਬਾਹਰ ਨਿਕਲੋ ਹੁਣ ਜਿਹੜੇ ਸੁਸਾਇਟੀਆਂ ਦੇ ਸੈਕਟਰੀ ਨੇ ਆ ਫਿਰ ਉਹਨਾਂ ਤੇ ਲੱਗੇ ਇੰਸਪੈਕਟਰ ਨੇ ਉਹਨਾਂ ਨੇ ਤੁਹਾਨੂੰ ਨਹੀਂ ਬਚਾਉਣਾ ਤੁਹਾਡੇ ਆਧਾਰੇ ਨੇ ਜੇ ਬਾਹਰ ਨਿਕਲੋਗੇ ਤਾਂ ਇਹ ਬਾਤ ਜਾਣਗੇ ਨਹੀਂ ਹਿੱਸੇਦਾਰਾਂ ਨੂੰ ਕੋਈ ਦੇਖੋ ਇੱਕ ਕਾਨੂੰਨ ਹੈ ਜੇ ਤੁਸੀਂ ਕੋਆਪਰੇਟਿਵ ਆਧਾਰਾ ਬੰਦ ਕਰਦੇ ਹੋ ਤਾਂ ਜਿਹੜੇ ਉਹਦੇ ਕੋਆਪਰੇਟਿਵ ਦੇ ਸ਼ੇਅਰਹੋਲਡਰਸ ਨੇ ਉਹਨਾਂ ਦੀ ਜਨਰਲ ਬਾਡੀ ਮੀਟਿੰਗ ਬੁਲਾ ਕੇ ਤੁਸੀਂ ਜਗਰਾਉਂ ਬੰਦ ਕੀਤਾ ਤੁਸੀਂ ਤਰਨਤਾਰਨ ਦਾ ਬੰਦ ਕੀਤਾ ਪੰਜ ਬੜਾ ਲਾਡਾ ਪੰਜ 슈ਗਰ ਮਿਲਾਂ ਦੇ ਬੰਦ ਕੀਤੇ ਕੋਈ ਜਨਰਲ ਬਾਡੀ ਮੀਟਿੰਗ ਹੋਈ ਜਿਹੜੇ ਸ਼ੇਅਰਹੋਲਡਰਸ ਨੇ ਉਹਨਾਂ ਨੂੰ ਪੁੱਛਿਆ ਸਰਕਾਰ ਸਰਕਾਰ ਨੂੰ ਕੋਈ ਕਾਨੂੰਨੀ ਅਧਿਕਾਰ ਨਹੀਂ ਇਦਾਂ ਆਪਣੇ ਆਪ ਬੰਦ ਕਰਨ ਦਾ ਫੈਸਲਾ ਲੈਣ ਦਾ ਐਕਟ ਦੇ ਮੁਤਾਬਕ ਜਿਹੜੇ ਸ਼ੇਅਰਹੋਲਡਰਸ ਨੇ ਉਹ ਫੈਸਲਾ ਕਰਨਗੇ ਜਿਹੜੀਆਂ 5 6 ਮਿਲਾਂ ਬੰਦ ਕਰਤੀਆਂ ਕਿਸੇ ਦੀ ਜਨਰਲ ਬੋਡੀ ਨਹੀਂ ਕਿਸੇ ਤੇ ਸ਼ੇਅਰ ਹੋਲਡਰ ਨੂੰ ਪੁੱਛਿਆ ਤੱਕ ਨਹੀਂ ਗਿਆ ਸਰਕਾਰ ਨੇ ਆਪਣੇ ਤੌਰ ਤੇ ਬੰਦ ਕਰਤੀਆਂ ਤਾਂ ਸਾਰਾ ਜਿਹੜਾ ਕੋਆਪਰੇਟਿਵ ਡਿਪਾਰਟਮੈਂਟ ਹੈ ਉਹ ਤਾਂ ਕਰਾਪਟਡ ਡਿਪਾਰਟਮੈਂਟ ਹੋ ਗਿਆ